ਆਪ ਦੇ ਸ਼ਾਮ ਦਾਮ ਦੰਡ ਭੇਦ ਮਗਰੋਂ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ। ਸਤਿ ਸ੍ਰੀ ਅਕਾਲ ਜੀ। ਮੈਂ ਆਪ ਦਾ ਗੁਰਨਾਮ ਸਿੰਘ ਚੌਹਾਨ। ਅੱਜ ਅਸੀਂ ਇੱਕ ਅਜਿਹੇ ਬਿਆਨ ਬਾਰੇ ਗੱਲ ਕਰਾਂਗੇ ਜਿਸ ਨੇ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚਾ ਦਿੱਤੀ ਹੈ। ਇੱਕ ਵਰਕਸ਼ਾਪ ਵਿੱਚ ਜਿੱਥੇ ਨੌਜਵਾਨਾਂ ਅਤੇ ਖਾਸ ਕਰਕੇ ਮਹਿਲਾਵਾਂ ਨੂੰ ਜੋੜਨ ਦੀ ਕੋਸ਼ਿਸ਼ ਹੋ ਰਹੀ ਸੀ, ਉੱਥੇ ਚੋਣਾਂ ਜਿੱਤਣ ਲਈ ਵਰਤੇ ਜਾਣ ਵਾਲੇ ਤਰੀਕੇ ਸ਼ਾਮ, ਦਾਮ, ਦੰਡ, ਭੇਦ ਦਾ ਹਵਾਲਾ ਦਿੱਤਾ ਗਿਆ। ਪਰ ਕੀ ਇਹ ਸਿਰਫ ਇੱਕ ਸਿਆਸੀ ਉਪਮਾ ਸੀ ਜਾਂ ਲੋਕਤੰਤਰ ਲਈ ਖਤਰਾ ਸੋਚ ਦਾ ਸੰਕੇਤ ਹੈ? ਆਓ ਸੁਣ ਲਓ ਸਿਸੋਦੀਆ ਨੇ ਕੀ ਕਿਹਾ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਇਹ ਘਟਨਾ 13 ਅਗਸਤ ਨੂੰ ਮੋਹਾਲੀ ਵਿਖੇ ਹੋਈ। ਆਪ ਮਹਿਲਾ ਵਿੰਗ ਦੀ ਵਰਕਸ਼ਾਪ ਹਾਲ ਵਿੱਚ ਕੇਡਰ ਬੈਠੇ ਸਨ। ਸਟੇਜ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪਾਰਟੀ ਪ੍ਰਧਾਨ ਵੀ ਮੌਜੂਦ ਸਨ। ਉਹਨਾਂ ਭਾਸ਼ਣ ਦੌਰਾਨ ਚਾਣਕਿਆ ਨੀਤੀ ਦੇ ਚਾਰ ਤਰੀਕੇ ਸ਼ਾਮ, ਦਾਮ, ਦੰਡ, ਭੇਦ ਦਾ ਜ਼ਿਕਰ ਕੀਤਾ। ਪਰ ਜਦੋਂ ਇਹ ਕਲਿੱਪ ਸੋਸ਼ਲ ਮੀਡੀਆ ਤੇ ਪਹੁੰਚਿਆ ਤਾਂ ਤੁਰੰਤ ਹੀ ਵਿਰੋਧੀਆਂ ਨੇ ਇਸ ਨੂੰ ਹਥਿਆਰ ਬਣਾ ਲਿਆ। ਸ਼ਾਮ, ਦਾਮ, ਦੰਡ, ਭੇਦ। ਚਾਣਕਿਆ ਨੀਤੀ ਅਨੁਸਾਰ ਰਾਜਨੀਤੀ ਵਿੱਚ ਲੋਕਾਂ ਨੂੰ ਆਪਣੇ ਪੱਖ ਵਿੱਚ ਕਰਨ ਦੇ ਚਾਰ ਤਰੀਕੇ। ਸ਼ਾਮ, ਗੱਲਬਾਤ ਨਾਲ ਮਨਾਉਣਾ, ਲੋਕਤੰਤਰ ਵਿੱਚ ਇਹ ਜਾਇਜ਼ ਹੈ। ਦਾਮ, ਲਾਲਚ ਦੇਣਾ, ਪਰ ਚੋਣਾਂ ਵਿੱਚ ਇਸ ਦਾ ਅਰਥ ਰਿਸ਼ਵਤ ਜਾਂ ਗਲਤ ਲਾਭ ਵੀ ਹੋ ਸਕਦਾ ਹੈ। ਡੰਡ, ਸਜ਼ਾ ਜਾਂ ਧਮਕੀ, ਲੋਕਤੰਤਰ ਵਿੱਚ ਇਸ ਦੀ ਕੋਈ ਥਾਂ ਨਹੀਂ। ਭੇਦ, ਵੰਡ ਪਾਉਣਾ, ਜਾਤ, ਧਰਮ ਜਾਂ ਖੇਤਰ ਦੇ ਆਧਾਰ ਤੇ, ਇਹ ਸਮਾਜਿਕ ਏਕਤਾ ਨੂੰ ਕਮਜ਼ੋਰ ਕਰਦਾ ਹੈ। ਸਵਾਲ ਇਹ ਹੈ ਕਿ ਇੱਕ ਲੋਕਤੰਤਰਿਕ ਆਗੂ ਲਈ ਇਹਨਾਂ ਚਾਰਾਂ ਦੀ ਗੱਲ ਕਰਨਾ ਠੀਕ ਹੈ ਜਾਂ ਗਲਤ? ਇਹ ਮਾਮਲਾ ਆਪ ਦੇ ਸੋਚਣ ਲਈ ਹੈ। ਭਾਸ਼ਣ ਵਿੱਚ ਇਹ ਵੀ ਕਿਹਾ ਗਿਆ ਕਿ ਚੋਣਾਂ ਜਿੱਤਣ ਲਈ ਸੱਚ, ਝੂਠ, ਲੜਾਈ ਝਗੜੇ ਤੱਕ ਵਰਤਣੇ ਪੈਣਗੇ। ਇਹ ਲਫ਼ਜ਼ ਭਾਵੇਂ ਜੋਸ਼ ਅੰਦਰ ਕਹੇ ਗਏ ਹੋਣ, ਪਰ ਜਨਤਕ ਸੰਦਰਭ ਵਿੱਚ ਇਹ ਸੰਦੇਸ਼ ਗਲਤ ਅਰਥ ਲੈ ਸਕਦਾ ਹੈ। ਕੀ ਧੱਕਾ ਮੁੱਕੀ, ਲੜਾਈ ਝਗੜੇ ਲੋਕਤੰਤਰ ਵਿੱਚ ਮਨਜ਼ੂਰ ਹੋ ਸਕਦੇ ਹਨ? ਵਿਰੋਧੀ ਧਿਰਾਂ ਨੇ ਤੁਰੰਤ ਮੌਕਾ ਲਿਆ।
ਕਿਸੇ ਨੇ ਕਿਹਾ, ਇਹ ਲੋਕ ਹਿੰਸਾ ਨੂੰ ਬੜ੍ਹਾਵਾ ਦੇ ਰਹੇ ਹਨ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਪੱਤਰ ਲਿਖ ਕੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਹੈ ਕਿ ਆਪ ਆਗੂ ਦੇ ਖਿਲਾਫ ਕਾਰਵਾਈ ਕਰੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦੀ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਹੈ ਕਿ ਪੰਜਾਬ ਨੂੰ ਧੱਕੇ ਨਾਲ ਨਹੀਂ ਦਬਾਇਆ ਜਾ ਸਕਦਾ। ਪਰ ਕਾਨੂੰਨੀ ਤੌਰ ਤੇ ਕੀ ਇਹਨਾਂ ਦੀ ਮੰਗ ਠੀਕ ਹੈ? ਚੋਣ ਕਮਿਸ਼ਨ ਕੋਲ ਸ਼ਕਤੀ ਹੈ, ਪਰ ਮਾਡਲ ਕੋਡ ਆਫ ਕੰਡਕਟ ਜਦੋਂ ਲਾਗੂ ਹੁੰਦਾ ਹੈ। ਹੁਣ ਜੇ MCC ਲਾਗੂ ਨਹੀਂ, ਤਾਂ ECI ਸਿਰਫ਼ ਚੇਤਾਵਨੀ, ਸਲਾਹ ਜਾਂ ਨੋਟਿਸ ਦੇ ਸਕਦਾ ਹੈ। ਗੰਭੀਰ ਕਾਰਵਾਈ, ਜਿਵੇਂ ਕੈਂਪੇਨ ਤੇ ਪਾਬੰਦੀ, ਉਹ MCC ਦੌਰਾਨ ਹੀ ਸੰਭਵ ਹੁੰਦੀ ਹੈ। FIR ਜਾਂ ਜ਼ਮਾਨਤ ਰੱਦ ਕਰਨ ਲਈ ਕਾਨੂੰਨੀ ਸਬੂਤ ਚਾਹੀਦੇ ਹਨ। ਸਿਰਫ਼ ਇੱਕ ਬਿਆਨ ਦੇ ਨਾਲ ਇਹ ਮੁਮਕਿਨ ਨਹੀਂ। ਆਪ ਵੱਲੋਂ ਆਪਣਾ ਬਚਾਅ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਸਿਰਫ਼ ਉਪਮਾ ਸੀ, ਜੋਸ਼ ਵਿੱਚ ਕਹੀ ਗਈ ਗੱਲ ਸੀ। ਚੋਣਾਂ ਹਮੇਸ਼ਾ ਕਾਨੂੰਨੀ ਤਰੀਕੇ ਨਾਲ ਹੀ ਲੜੀਆਂ ਜਾਣਗੀਆਂ। ਹਿੰਸਾ ਜਾਂ ਗਲਤ ਤਰੀਕਿਆਂ ਨੂੰ ਕੋਈ ਵੀ ਜਾਇਜ਼ ਨਹੀਂ ਠਹਿਰਾਉਂਦਾ। ਪਰ ਕੀ ਲੋਕ ਇਸ ਨੂੰ ਇੰਜ ਮੰਨਣਗੇ? ਪੰਜਾਬੀਆਂ ਦੀ ਫਿਤਰਤ। ਪੰਜਾਬ ਦੀ ਧਰਤੀ ਨਿਆਂ, ਸੱਚਾਈ ਅਤੇ ਕੁਰਬਾਨੀ ਦੀ ਧਰਤੀ ਹੈ। ਲੋਕਾਂ ਨੇ ਹਮੇਸ਼ਾ ਧੱਕੇ ਅਤੇ ਜ਼ਬਰਦਸਤੀ ਦਾ ਵਿਰੋਧ ਕੀਤਾ ਹੈ। ਜਦੋਂ ਲੋਕ ਅਜਿਹੇ ਲਫ਼ਜ਼ ਸੁਣਦੇ ਹਨ, ਡੰਡ, ਭੇਦ, ਲੜਾਈ, ਝਗੜਾ, ਉਹਨਾਂ ਦੇ ਮਨ ਵਿੱਚ ਸਵਾਲ ਉੱਠਦਾ ਹੈ ਕਿ ਕੀ ਇਹੋ ਜਿਹੀ ਰਾਜਨੀਤੀ ਪੰਜਾਬ ਚਾਹੁੰਦਾ ਹੈ? ਪੰਜਾਬ ਦੀ ਇੱਕ ਕਹਾਵਤ ਹੈ, ਨਿਮਰਤਾ ਨਾਲ ਆਏ ਨੂੰ ਦੇਗ, ਚੜ੍ਹ ਕੇ ਆਏ ਨੂੰ ਤੇਗ। Media and social media impact. Media ਨੇ ਇਹ ਕਲਿੱਪ ਲਪਕ ਲਿਆ। ਸੋਸ਼ਲ ਮੀਡੀਆ ਤੇ ਹੈਸ਼ਟੈਗ ਟ੍ਰੈਂਡ ਹੋਣ ਲੱਗ ਪਏ। ਇੱਕ ਛੋਟੀ ਕਲਿੱਪ ਨੇ ਪੂਰੀ ਚਰਚਾ ਨੂੰ ਨਵਾਂ ਰੁਖ ਦੇ ਦਿੱਤਾ। ਹੁਣ ਲੋਕਾਂ ਵਿੱਚ ਇਹ ਗੱਲ ਹੈ ਕਿ ਚੋਣਾਂ ਸੱਚ, ਝੂਠ ਤੇ ਲੜਾਈ ਨਾਲ ਹੀ ਜਿੱਤੀਆਂ ਜਾਣਗੀਆਂ। ਹੁਣ ਸਵਾਲ ਤੁਹਾਡੇ ਲਈ ਹੈ, ਤੁਸੀਂ ਵੋਟਰ ਹੋ, ਕੀ ਤੁਸੀਂ ਅਜਿਹੇ ਬਿਆਨ ਨੂੰ ਸਿਰਫ਼ ਜੋਸ਼ੀਲਾ ਨਾਅਰਾ ਮੰਨਦੇ ਹੋ ਜਾਂ ਤੁਸੀਂ ਸਮਝਦੇ ਹੋ ਕਿ ਇਹ ਲੋਕਤੰਤਰ ਲਈ ਖਤਰਾ ਹੈ? ਵੋਟ ਤੁਹਾਡਾ ਹੈ ਅਤੇ ਅੰਤਮ ਫੈਸਲਾ ਵੀ ਤੁਹਾਡਾ ਹੈ। ਫੈਸਲਾ ਪੰਜਾਬੀਆਂ ਦੇ ਹੱਥ। ਅਸੀਂ ਇੱਕ ਪਾਸਾ ਨਹੀਂ, ਦੋਵੇਂ ਪਾਸੇ ਦੇਖੇ। ਵਿਰੋਧੀਆਂ ਦੀਆਂ ਮੰਗਾਂ, ਕਾਨੂੰਨੀ ਹਕੀਕਤਾਂ, ਅਤੇ ਪਾਰਟੀ ਦੀ ਡਿਫੈਂਸ। ਪਰ ਅੰਤ ਵਿੱਚ ਲੋਕਤੰਤਰ ਦੀ ਤਾਕਤ ਲੋਕਾਂ ਦੇ ਹੱਥ ਵਿੱਚ ਹੈ। ਸੱਚ, ਝੂਠ, ਧੱਕੇ, ਜ਼ਬਰਦਸਤੀ ਦੇ ਨਾਲ ਨਹੀਂ, ਬਲਕਿ ਸਮਝਦਾਰੀ, ਨਿਆਂ ਅਤੇ ਸ਼ਾਂਤੀ ਦੇ ਨਾਲ ਪੰਜਾਬ ਦਾ ਭਵਿੱਖ ਬਣੇਗਾ। Roohan Da Mel ਸੱਚ ਦੀ ਆਵਾਜ਼ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। ਚੈਨਲ ਨੂੰ ਸਬਸਕ੍ਰਾਈਬ ਤੇ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਨਿਮਾਣਿਆਂ ਨੂੰ ਬਣਦਾ ਮਾਣ ਦੇਣਾ। ਧੰਨਵਾਦ ਜੀਓ।